ਪਸਮਾ ਮੱਝ ਦਾ ਕਰਾਤਾ, ਕੱਟੀ ਬਣਾਤੀ ਮੂਹਰੇ। ਦੁੱਧ ਜਿਹੜਾ ਭਾਂਡੇ 'ਚ ਆ ਜਾਊਗਾ ਇਸ ਵੇਲੇ ਤੁਹਾਨੂੰ ਮੈਂ ਬਾਲਟੀ ਬੂਲਟੀ ਖਾਲੀ।
ਇੱਧਰ ਨੂੰ ਹੋ, ਇੱਧਰ ਨੂੰ ਹੋ।
ਮੇਰੇ ਤੋਂ ਡਰਦੀ, ਉਧਰ ਹੋ ਜਾ, ਤੋਂ ਡਰਦੀ ਹੈ ਹਨਾ।
ਡਰ ਜਾਂਦਾ ਕੋਈ ਥੋੜਾ ਜਿਹਾ।
ਤੇ ਬਾਕੀ ਕੱਪੜੇ ਕੁੱਪੜੇ ਉਹ ਜੇ ਹੁੰਦੇ ਨਾ, ਇਹਨਾਂ ਨੂੰ ਐ ਹੁੰਦਾ ਕਿਤੇ ਡਾਕਟਰ ਆ ਗਿਆ ਜਾਂ ਕਿਵੇਂ।
ਡਾਕਟਰ ਹੀ ਨੇ ਆ ਗਿਆ।
ਪਰਲੀ ਕੱਟੀ ਤਾਂ ਨਹੀਂ ਮੂੰਹ ਥਣਾਂ ਨੂੰ?
ਉਹ ਕੋਈ ਵਾਸਤਾ ਨਹੀਂ।
ਅੱਛਾ, ਮਾਰੀ ਜਾਵੇ ਮਾਰੀ ਜਾਵੇ, ਇਹ ਨਹੀਂ ਹਿਲਦੀ।
ਹਾਂ, ਇੱਥੇ ਕੋਲ ਹੀ ਚੋਈ ਨਾ।
ਆਹ ਚੱਕੋ ਸੱਜਣੋ, ਲਓ। ਇਹ ਤੋਂ ਬਾਅਦ ਹੁਣ ਇਹਦੇ ਚ ਦੁੱਧ ਆਉਣਾ ਜਿਹੜਾ ਆਊਗਾ। ਅਗਲੇ ਥਣਾਂ ਦੀ ਚਵਾਈ ਕਰੋ ਚੈੱਕ। ਭੂਰ ਛੱਟਾ ਨਾੜ ਗੰਢ ਹਨਾ ਫੌਜੀ ਸਾਹਿਬ, ਉਹ ਆਪਣੀ ਗਰੰਟੀ।
ਉਹ ਆਪਣੀ ਗਾਰੰਟੀ। ਪੋਲੀ ਭੂ ਕਰ ਗਈ।
ਪੋਲੀ ਐਨ ਗਾਵਾਂ ਨਾਲ ਹੋਈ ਹੈ,
ਗਾਵਾਂ ਨਾਲੋਂ ਵੀ ਜ਼ਿਆਦਾ ਪੋਲੀ।
ਵਾਕਿਆ ਕੋਈ ਸ਼ੱਕ ਨਹੀਂ। ਸੱਜਣੋ ਬਾਲਟੀ ਆ ਗਈ ਆ ਤਾਂ ਨੂੰ। ਫੌਜੀ ਸਾਹਿਬ ਬਾਲਟੀ ਕਿੰਨੇ ਕੁ ਦੀ ਇਹ?
ਬਾਲਟੀ ਠੰਡਾ ਦੁੱਧ 7.5 ਕਿਲੋ ਪੈਂਦਾ ਇਹਦੇ ਚ।
ਠੰਡਾ ਕਰਕੇ ਦੁੱਧ 7.5 ਕਿਲੋ ਪੈ ਜਾਂਦਾ ਹੈ। ਠੀਕ ਹੈ, ਝੱਗ ਤੋਂ ਬਿਨਾਂ।
ਝੱਗ ਤੋਂ ਬਿਨਾਂ।
ਲਓ ਵੀ ਸੱਜਣੋ, ਚਵਾਈ ਤਕਰੀਬਨ ਨੇੜੇ ਹੋ ਗਈ ਆ ਤੇ ਗਾੜੀ ਹਜੇ ਫੌਜੀ ਕਹਿੰਦਾ ਵੀ ਪਈ ਆ।
ਗਾੜੀ ਤਾਂ ਹਜੇ ਬਹੁਤ ਪਈ ਆ। ਗਾੜੀ ਬਹੁਤ, ਗਾੜੀ 3.5 3 ਲੀਟਰ ਦੇ ਲਗਭਗ ਖੁੱਲਾ।
ਗਾੜੀ 'ਚ ਦੁੱਧ ਚੰਗਾ। ਓਕੇ,
ਕੱਟੀ ਨੂੰ ਛੱਡ ਦੇ, ਕਿਉਂਕਿ ਪਿਛਲੀ ਵਾਰੀ ਜਦੋਂ ਆਪਾਂ ਨੀਲੀ ਰਾਵੀ ਦੀ ਚਵਾਈ ਕਰਾਈ ਸੀ ਨਾ, ਉਦੋਂ ਕਈ ਵੀਰਾਂ ਨੇ ਆਖਿਆ, ਕਹਿੰਦੇ ਬਾਈ ਕਟਰੂ ਨੂੰ ਛੱਡ ਦਿਆ ਕਰ।
ਹਾਂ ਛੱਡ ਦੇ ਛੱਡ ਦੇ। ਹਾਂ
ਮੈਂ ਕਿਹਾ
ਉਹ ਯਾਰ ਐਂ ਤਾਂ ਹੁਣ ਬਾਅਦ ਚ ਬੋਤਲ ਨਾਲ ਵੀ ਪਿਆਇਆ ਜਾਂਦਾ ਫੌਜੀ ਸਾਹਿਬ, ਕਿਸੇ ਪਾਸੇ ਨਹੀਂ ਦੁਨੀਆ ਜਿਉਣ ਦਿੰਦੀ।
ਹਾਂ, ਬੋਤਲ ਨਾਲ ਪਿਆ ਜਾਂਦਾ। ਹੁਣ ਉਹਨੇ ਜਿਉਣ ਨਹੀਂ ਦਿੰਦੇ, ਪਰ ਆਪਣਾ 2.5 ਲੀਟਰ
ਸੱਜਣੋ ਸਾਰੀ ਚਵਾਈ ਤੁਹਾਨੂੰ ਵਿਖਾਤੀ ਆ, ਆਹ ਦੁੱਧ ਪਿਆ ਤੇ ਤੁਸੀਂ ਆਪਦਾ ਤਸੱਲੀਆਂ ਕਰ ਲੈਣਗੇ ਫੌਜੀ ਸਾਹਿਬ ਆਪੇ ਆਪਣੇ ਭੈਣਾਂ ਭਰਾ ਜਿਹਨੇ ਖਰੀਦਣੀ ਆ ਹਨਾ।
ਮਿਲ ਵੀ ਦਿੰਨੇ ਆ। ਲੈ ਹੈ।
ਓਕੇ ਰਿਪੋਰਟ ਪਸ਼ੂ ਆ ਤੇ ਐਂਡ ਤੱਕ ਵੇਖਿਓ ਵੀਡੀਓ। ਤੁਹਾਡਾ ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ। ਸੱਜਣੋ ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ। ਪਿੰਡ ਕੱਬਰ ਵੱਛਾ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਫਿਰੋਜ਼ਪੁਰ ਆ ਗਿਆ। ਤੇ ਕੱਬਰ ਵੱਛੇ ਨਗਰ ਦੇ ਵਿੱਚੋਂ ਤੁਹਾਨੂੰ ਫੌਜੀ ਨੂੰ ਮਿਲਾਉਣ ਲੱਗੇ ਆ। ਤੇ ਇਸ ਵੇਲੇ ਦੋ ਝੋਟੀਆਂ ਮੱਝਾਂ ਇਸ ਘਰੇ ਵਿਕਰੀ ਵਾਲੀਆਂ ਹਾਜ਼ਰ ਆ, ਸੂਈਆਂ ਸਵਾਈਆਂ, ਕਿੰਨਾ ਦੁੱਧ ਵਾ ਦਾ ਸਾਰੀ ਜਿਹੜੀ ਡਿਟੇਲ ਹੋਊਗੀ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਕਿੰਨਾ ਕਿੰਨਾ ਦੁੱਧ, ਕਿੰਨੇ ਟਾਈਮ ਦੀਆਂ ਸੂਈਆਂ। ਤੇ ਰਿਕੁਐਸਟ ਬੇਨਤੀ ਹਰ ਵੀਡੀਓ 'ਚ ਰਹੂਗੀ ਕਿ ਜਿਹੜਾ ਪਸ਼ੂ ਵੀ ਪਸੰਦ ਆ ਜਾਂਦਾ ਤਸੱਲੀ ਤੁਸੀਂ ਕਰਕੇ ਖਰੀਦਦਾਰੀ ਕਰਨੀ ਆ। ਆਜੋ ਝੋਟੀ ਤੋਂ ਸ਼ੁਰੂ ਕਰਦੇ ਆ। ਬੜਾ ਸਾਫ ਸੁਥਰਾ ਤੇ ਚੰਗਾ ਲੇਵਾ ਲੱਗਿਆ ਹੋਇਆ ਕਰਮ ਵਾਲੀ ਨੂੰ, ਤੇ ਨਵੇਂ ਸੱਜਣਾ ਨੂੰ ਇਹ ਵੀ ਰਿਕੁਐਸਟ ਬੇਨਤੀ ਰਹੂਗੀ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਘੰਟੀ ਦਾ ਬਟਨ ਉਹ ਵੀ ਆਲ ਤੇ ਸੈੱਟ ਕਰ ਲਿਓ। ਤੇ ਬਾਕੀ ਇਹ ਨੋਟ ਕਰ ਲਿਓ ਵੀ ਚੋਣ ਟਾਈਮ ਹੀ ਆ ਬਿਲਕੁਲ, ਕੋਈ ਅੱਧੇ ਘੰਟੇ ਨੂੰ ਚਵਾਈ ਹੋ ਜੇ, 10 ਮਿੰਟਾਂ ਨੂੰ ਫੌਜੀ ਸਾਹਿਬ ਚਵਾਈ ਕਰ ਲੈਣ ਇਹਨਾਂ ਦੀ, ਕਿਉਂਕਿ ਚਵਾਈ ਦਾ ਸਮਾਂ ਸ਼ਾਮ ਦਾ ਬਿਲਕੁਲ ਟਾਈਮ ਆ ਸੱਜਣੋ। ਫੌਜੀ ਸਾਹਿਬ ਸਤਿ ਸ੍ਰੀ ਅਕਾਲ,
ਸਤਿ ਸ਼੍ਰੀ ਅਕਾਲ ਕੁਲਦੀਪ ਵੀਰ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ ਜੀ?
ਵਧੀਆ ਜੀ, ਮੇਰਾ ਵਾਹਿਗੁਰੂ ਦੀਆਂ। ਸੰਧੂ ਡੇਅਰੀ ਫਾਰਮ ਦੇਖਣ ਵਾਲੇ ਤਮਾਮ ਸਾਰੇ ਭੈਣ ਭਾਈਆਂ ਨੂੰ ਸਤਿ ਸ਼੍ਰੀ ਅਕਾਲ।
ਹਾਂਜੀ, ਧੰਨਵਾਦ,
ਵਾਹਿਗੁਰੂ ਅੱਗੇ ਅਰਦਾਸ ਬੇਨਤੀ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਣ, ਦਿਨ ਦੁੱਗਣੀ, ਹਾਂ ਸ਼ੁਕਰ ਉਸ ਪ੍ਰਮਾਤਮਾ ਦਾ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਮਹਾਰਾਜ ਉਹਨਾਂ ਨੂੰ।
ਸ਼ੁਕਰ ਆ ਉਸ ਪਰਮਾਤਮਾ ਦਾ। ਹਾਂਜੀ, ਤੇ ਆਪਣਾ ਐਡਰੈਸ ਫੌਜੀ ਸਾਹਿਬ?
ਨਾਮ ਮੇਰਾ ਹਰਦੇਵ ਸਿੰਘ, ਪਿੰਡ ਕੱਬਰਵੱਛਾ, ਜ਼ਿਲ੍ਹਾ ਫਿਰੋਜ਼ਪੁਰ।
ਠੀਕ ਹੈ ਜੀ।
ਫੋਨ ਨੰਬਰ 70873 83195।
ਹਾਂਜੀ, ਤੇ ਆਪਣਾ ਵਪਾਰ ਦਾ ਕੰਮ ਨਾਲ ਨਾਲ ਦੁੱਧ ਦਾ ਤੇ ਵਪਾਰ ਦਾ।
ਹਾਂਜੀ, ਦੁੱਧ ਦਾ ਕੰਮ ਨਾਲ ਨਾਲ ਵਪਾਰ ਦਾ ਕੰਮ।
ਹਾਂ ਵੀ ਸੋਇਆ ਸਵਾਇਆ ਪਸ਼ੂ ਲਿਆਉਣੇ ਆ
ਸੂਇਆ ਸਵਾਇਆ ਪਸ਼ੂ ਕੁਛ ਹੁੰਦੀ, ਸੂਏ ਸਵਾਏ ਪਸ਼ੂ ਦੀ, ਬਾਕੀ ਗੱਭਣ ਵੀ ਕੋਈ ਸਾਫ ਸੁਥਰਾ ਹੋਵੇ ਬਿਲਕੁਲ ਗਰੰਟੀ ਵਾਲੇ ਤੋਂ।
ਤੇ ਹਾਂ ਵੀ ਗਾਰੰਟੀ ਵਾਲੇ ਥਾਂ ਮਿਲੇ ਤਾਂ ਲੈ ਲਈਦਾ ਹਨਾ।
ਹਾਂਜੀ, ਫੇਰ ਲੈ ਲਈਦਾ ਹੈਗਾ।
ਤੇ ਫੌਜੀ ਸਾਹਿਬ ਆ ਝੋਟੀ ਸੂਆ ਕਿਹੜਾ?
ਸੂਆ ਕੁਲਦੀਪ ਵੀਰ ਦੂਸਰਾ, ਇਹ 8 ਤੋਂ 10 ਦਿਨ ਦਾ ਲਗਭਗ ਸੂਆ,
ਓਕੇ, 8 ਤੋਂ 10 ਦਿਨ ਦਾ ਸੂਆ, ਇਹਦੇ ਮਗਰ ਕੱਟਾ।
ਮਗਰ ਕੱਟਾ ਹੈਗਾ।
ਠੀਕ ਆ, ਤੇ
ਇਹ 13 ਲੀਟਰ ਚੋ ਕੇ ਲਿਆ ਆਪਾਂ ਦੁੱਧ।
ਓਕੇ ਉਥੋਂ।
ਹਾਂਜੀ, ਇਸ ਟਾਈਮ ਥੋੜਾ ਜਿਹਾ ਉਪਰਾ ਕਰ ਜਾਂਦਾ ਪਸ਼ੂ ਆ ਕੇ।
ਠੀਕ ਆ, ਹਾਂ ਕਰ ਜਾਂਦੀਆਂ, ਦਾਣਾ ਦੂਣਾ ਬਦਲ ਜਾਂਦਾ, ਸਭ ਕੁਛ ਘਰ ਬਦਲ ਜਾਂਦਾ।
ਹਾਂ, 11 ਲੀਟਰ ਤੋਂ ਬਾਹਰ ਆ ਇਸ ਟਾਈਮ ਵੀ, ਪਰ 11 ਲੀਟਰ ਦੀ ਆਪਾਂ ਗਾਰੰਟੀ ਦੇਵਾਂਗੇ ਅਗਲੇ ਨੂੰ।
ਠੀਕ ਆ, ਮਿਣ ਕੇ ਲੈ ਜੇ 11,
ਮਿਣ ਕੇ 2 ਟਾਈਮ 4 ਟਾਈਮ ਤਸੱਲੀ,
ਐ ਤਸੱਲੀਆਂ ਕਰ ਲਏ ਅਗਲਾ ਤੇ ਫੇਰ ਚੜਾਵੇ ਟੈਂਪੂ ਤੇ ਹਨਾ।
ਤਸੱਲੀ ਅਗਲੇ ਦੀ, ਦੇਣ ਅਗਲੇ ਦੇ ਉੱਤੇ ਡਿਪੈਂਡ ਕਰਦੇ ਆ।
ਠੀਕ ਆ, ਤੇ ਸੂਆ ਦੂਜਾ ਤੇ ਹਫਤੇ ਦੀ ਸੂਈ, ਮਗਰ ਕੱਟਾ
ਸੂਆ ਦੂਸਰਾ, ਹਾਂ ਮਗਰ ਕੱਟਾ, ਜਵਾਨੀ ਦੇ ਦੰਦ ਪੂਰੇ ਕਰਦੀ ਪਈ ਆ।
6 8 ਵਾਲੇ।
ਹਾਂਜੀ,
ਓਕੇ, ਤੇ ਸਫਾਈਆਂ ਬਹੁਤ ਆ ਹਨਾ,
ਸਫਾਈਆਂ ਤਾਂ ਕਹਿੰਦੀਆਂ ਮੈਨੂੰ ਹੀ ਲੱਗੀਆਂ।
ਵਾਕਈ ਹਨਾ। ਤੇ ਲੇਵਾ ਭਾਂਡਾ ਬਾਕੀ ਜੈਲੀ ਜੂਲੀ ਆ ਫੌਜੀ ਸਾਹਿਬ
ਜੈਲੀ ਬਹੁਤ ਆ ਝੋਟੀ, ਜੈਲੀ ਦਾ ਕੋਈ ਅੰਤ ਨਹੀਂ ਝੋਟੀ ਦਾ।
ਹਨਾ, ਵੀ ਜਿਵੇਂ ਮਰਜ਼ੀ ਕਰਮ ਵਾਲੀ ਦੇ ਹੱਥ ਹੱਥ ਮਾਰੀ ਜਾਈਏ ਤੇ ਕੋਈ ਵਾਸਤਾ ਨਹੀਂ, ਕਰਮ ਵਾਲੀ ਚੰਗੀ ਆ।
ਕੋਈ ਵਾਸਤਾ ਹੀ ਨਹੀਂਗਾ। ਬਾਕੀ ਥਣ ਵੀ 1.5 ਲੱਖ ਰੁਪਏ ਨੂੰ ਨਹੀਂ ਇਹੋ ਜਿਹਾ ਲੱਗਦਾ ਜਿਹੋ ਜਿਹਾ ਇਹਨੂੰ ਲੱਗਾ ਕਰਮ ਵਾਲੀ ਨੂੰ।
ਹਾਂ ਵਾਕਈ ਫੌਜੀ ਸਾਹਿਬ ਕੋਈ ਸ਼ੱਕ ਨਹੀਂ ਹੈ ਨਾ, ਥੋੜੀ ਕੈਮਰੇ ਤੋਂ ਡਰਦੀ ਆ। ਤੇ ਕੱਢਿਓ ਬਾਹਰੇ ਦੀ ਤੋਰ ਕਰਾਈਏ ਚੈੱਕ ਆਪਾਂ ਸੱਜਣੋ।
ਕੈਮਰੇ ਤੋਂ ਡਰ ਲੈ ਪੁੱਤਰ।
ਇਸ ਵੇਲੇ 11 ਦੁੱਧ ਤੁਸੀਂ ਫੌਜੀ ਸਾਹਿਬ ਦਾ ਦੱਸਿਆ ਹੋਇਆ ਦੁੱਧ ਨਾ ਬੇਫਿਕਰ ਹੋ ਕੇ ਤਸੱਲੀ ਨਾਲ ਚੋ ਸਕਦੇ ਆ, ਕਿਉਂਕਿ ਉਨਾ ਹੀ ਕੋਈ ਪਾਈਆ ਘੱਟ ਦੱਸਦੇ ਆ ਆਪਾਂ ਹਨਾ।
ਆਪਣੇ ਕੋਲੋਂ ਕੁਲਦੀਪ ਵੀਰ ਉਹ ਦੱਸਿਆ, ਆਪਣੇ ਕੋਲ ਉਹ ਦੱਸਿਆ ਜਾਊਗਾ ਜਿਹੜਾ ਭਾਂਡੇ ਵਿੱਚ ਪਾ ਕੇ ਦੇ ਦੇਣਾ ਉਹ।
ਹਾਂ ਇਹ ਨਹੀਂ ਹੈਗਾ ਵੀ ਇਹਦੇ ਥੱਲੇ ਆਪਾਂ 14 15 ਵੀ ਦੱਸ ਸਕਦੇ ਆ।
ਹਾਂਜੀ, ਹਾਂ 14 15 ਨਹੀਂ, ਪਰ ਨਿਕਲੂ 11 ਤੋਂ ਬਾਅਦ।
ਓਕੇ, ਕਿਉਂਕਿ ਲੇਵਾ ਭਾਂਡਾ ਕਿੱਡਾ ਚੰਗਾ ਕੱਟੀ ਨੂੰ।
6 ਵਜੇ ਦੀ ਚਵਾਈ ਲੱਗੀ ਹੋਈ ਆ ਆਪਣੀ।
ਠੀਕ ਆ, ਸਵੇਰ 6 ਵਜੇ ਦੀ ਚਵਾਈ ਹੋਈ ਆ ਸੱਜਣੋ। ਥੋੜੀ ਜਿਹੀ ਜਿਵੇਂ ਮੈਂ ਤੁਹਾਨੂੰ ਦੱਸਿਆ ਕੈਮਰੇ ਤੋਂ ਡਰਦੀ ਆ, ਬਾਕੀ ਲੇਵਾ ਭਾਂਡਾ ਤੁਹਾਨੂੰ ਫੌਜੀ ਨੇ ਜਿਵੇਂ ਦੱਸਿਆ ਨਾ, ਕਹਿੰਦੀ ਦੁਨੀਆ ਤੋਂ ਨਿਆਰਾ ਮੈਨੂੰ ਲੱਗਾ, ਕਹਿੰਦੀ ਹੋਰਾਂ ਦੀ ਗੱਲ ਪਾਸੇ ਰੱਖਿਓ।
ਇਧਰੋਂ
ਤੇ ਕੁਦਰਤ ਨੇ ਨਾ ਬਹੁਤ ਸੋਹਣਾ ਲੇਵਾ ਲਾਇਆ ਇਹਨੂੰ ਕਰਮ ਵਾਲੀ ਨੂੰ। ਤੇ ਮਗਰ ਇਹਦੇ ਕੱਟਾ, ਰਿਪੀਟ ਕਰਤੀ ਗੱਲ ਤੁਹਾਡੇ ਨਾਲ, ਇੱਕ ਹਫ਼ਤੇ ਦੀ ਸੂਈ 11 ਦੁੱਧ ਤਿਆਰ ਤੇ ਰੇਟ ਫੌਜੀ ਸਾਹਿਬ ਇਹਦਾ?
ਕੁਲਦੀਪ ਵੀਰ, ਜਿਸ ਹਿਸਾਬ ਨਾਲ ਝੋਟੀ ਹੈਗੀ ਆ, ਉਸ ਹਿਸਾਬ ਨਾਲ ਜੀ ਕਰਦਾ ਵੀ ਲੱਖ ਰੁਪਈਆ ਕਰ ਦਈਏ, ਪਰ ਆਪਾਂ ਲੱਖ ਵੀ ਨਹੀਂ ਕਰਨਾਗਾ, ਨਾ ਕਰੀਏ 95,
ਹਾਂ, ਓਕੇ, ਠੀਕ ਆ। ਆਪਾਂ ਕਿੰਨੇ ਦੀ ਦੇਣੀ ਆ? ਹਾਂ
ਆਪਾਂ ਲੈਣ ਦੇਣ ਵਾਲਾ ਇਹਦੇ ਵਿੱਚੋਂ ਛੋੜ ਹੀ ਕਰਨੀ ਹੈਗੀ ਆ।
ਹਾਂ, ਉਹ ਰੇਟ ਕਰਨਾ।
85,000 ਰੁਪਈਏ ਦੀ ਝੋਟੀ ਦੇ ਦਾਂਗੇ।
80 ਤੇ 5 85,000 ਦੀ ਝੋਟੀ ਦੇ ਦਿਆਂਗੇ ਤੇ ਦੁੱਧ ਚਵਾ ਕੇ ਤਸੱਲੀਆਂ ਕਰਾ ਕੇ ਮਨਾ ਕੇ ਮਗਰ ਕੱਟਾ।
ਹਾਂਜੀ,
ਤੇ ਵਿਰਲ ਵਰਲ ਵੀ ਬੜੀ ਆ ਫੌਜੀ ਸਾਹਿਬ, ਨਾੜਾਂ ਨੂੜਾਂ ਲੇਵੇ ਤੇ।
ਮਗਰ ਕੱਟਾ ਬਿਰਲ, ਮੈਂ ਕਹਿੰਦਾ ਵੀ ਅੰਤ ਹੀ ਕੋਈ ਨਹੀਂ ਕਰਮਾਂ ਵਾਲੀ ਦਾ।
ਹਾਂ, ਡਰਦੀ ਆ ਥੋੜੀ ਜੀ।
ਡਰਦੀ ਕੈਮਰੇ ਤੋਂ ਡਰਦੀ ਥੋੜੀ ਜੀ।
ਹਾਂ, ਤੇ ਵੇਖੋ ਨਾੜਾ ਲੇਵਾ ਨਾਲ ਭਰਿਆ ਨਾ, ਨਾੜਾ ਨਾਲ, ਕਿਆ ਬਾਤ।
ਹਾਂਜੀ।
ਤੇ 85,000 ਚੋਂ ਮਾੜਾ ਮੋੜ ਕੋਈ ਛੋੜ ਛੱਪਾ ਕਰ ਦਿਆਂਗੇ ਕਿ ਨਹੀਂ ਕਰਦੇ?
ਨਹੀਂ, ਛੋੜ ਛਾਪਾ ਜ਼ਰੂਰ ਕਰਾਂਗੇ ਇਹਦਾ।
ਓਕੇ, ਧੰਨਵਾਦ।
ਅਕਸਰ 100 ਕਿਲੋਮੀਟਰ ਚੱਲ ਕੇ ਆਉਣਾ, 50 ਕਿਲੋਮੀਟਰ ਮਾਨਤਾਨ ਤੇ ਬਣਦਾ ਹੀ ਆ।
ਹਾਂ, ਵੀ ਕੋਈ ਭੈਣਾਂ ਭਰਾਵਾਂ ਨਾਲ ਹੀ ਵੱਡੇ ਆ ਤੇ ਪਰ ਇੰਨੇ ਚ ਝੋਟੀ ਫੌਜੀ ਸਾਹਿਬ ਮਾੜੀ ਨਹੀਂ ਕਿਸੇ ਨੂੰ,
ਹਾਂਜੀ ਹਾਂਜੀ। ਮਾੜੀ ਨਹੀਂ, ਇਹੋ ਜਿਹੀ ਝੋਟੀ ਮਿਲਦੀ ਵੀ ਨਹੀਂ ਇੰਨੀ ਸਫਾਈ ਵਾਲੀ, ਲੱਖ ਦੀ, ਲੱਖ ਤੋਂ ਘੱਟ ਦਿੰਦਾ ਨਹੀਂ ਅਗਲਾ।
ਲੱਖ ਦੀ ਮਿਲਣੀ ਆ, ਹਨਾ? ਤੇ ਇਹਦਾ ਕੀ ਲੇਖਾ ਜੋਖਾ, ਇਹ ਕਿਹੜਾ ਸੂਆ ਮੱਝ ਆਪਣੀ?
ਸੂਆ ਮਾਲਕ ਨੇ ਤੀਸਰਾ ਦੱਸਿਆ ਹੈਗਾ, ਪਰ ਚੌਥਾ ਸੂਆ ਮੰਨ ਕੇ ਲਈ ਔਰ ਚੌਥਾ ਸੂਏ ਦਾ ਮੰਨ ਕੇ ਦੇਣੀ ਆਪਾਂ ਅਗਲੇ ਨੂੰ।
ਹਾਂ, ਠੀਕ ਆ। ਮਾਲਕਾਂ ਨੇ ਤੀਜਾ ਦੱਸਿਆ, ਆਪਾਂ ਚੌਥਾ ਮੰਨ ਕੇ ਲਈਏ ਤੇ ਚੌਥੇ ਮੰਨ ਕੇ ਹੀ ਆਪਣੇ ਤੋਂ ਅਗਲਾ ਲੈ ਲੇ।
ਚੌਥਾ ਮੰਨ ਕੇ ਲਈ ਆ। ਹਾਂਜੀ, ਤੇ
ਇਹਦਾ ਸੂਆ ਕਿੰਨੇ ਦਿਨਾਂ ਦਾ ਤੇ ਮਗਰ ਬੱਚਾ?
10 ਤੋਂ 11 ਦਿਨ ਦਾ ਸੂਆ, ਮਗਰ ਹੈਗੀ ਕੱਟੀ।
10 ਤੋਂ 11 ਦਿਨਾਂ ਦੀ ਸੂਈ ਆ ਤੇ ਮਗਰ ਆ ਗਈ ਕੱਟੀ,
ਹਾਂ, ਕੱਟੀ ਬਹੁਤ ਚੰਗੀ ਆ,
ਜਮਾਂ ਹੀ ਕੂਲੀ ਹੈ ਨਾ ਕੱਟੀ।
ਬਿਲਕੁਲ ਕੂਲੀ। ਔਰ
ਤੇ ਦੁੱਧ ਇਹਦੇ ਕੋਲੇ ਕਿੰਨਾ ਲੇਵਾ ਭਾਂਡਾ ਚੰਗਾ ਫੌਜੀ ਸਾਹਿਬ ਇਹਦੇ ਕੋਲੇ?
ਦੁੱਧ ਜਿਹੜਾ ਇਸ ਟਾਈਮ ਚਵਾ ਦੇਣਾ ਕੁਲਦੀਪ ਵੀਰ ਅਗਲੇ ਨੂੰ।
ਹਾਂ
ਪਹਿਲੀ ਗੱਲ ਤਾਂ ਬਈ ਵਾਹਿਗੁਰੂ ਮੇਰਾ ਟਾਈਮ ਆਪਣਾ ਹੋ ਹੀ ਗਿਆ ਲਗਭਗ ਚਵਾਈ ਦਾ, ਆਪਾਂ ਚਵਾਈ ਦਿਖਾਈ ਦਿੰਨੇ ਆ ਇਹਦੀ ਵੀਡੀਓ 'ਚ,
ਹਾਂ, ਠੀਕ ਆ, ਠੀਕ ਆ। ਧਾਰਾਂ ਧੂਰਾਂ ਇਹ ਸਾਰਾ ਹੀ ਕੋਈ ਗੱਲ ਨਹੀਂ, ਚਵਾ ਦਿਆਂਗੇ, ਕੋਈ ਚੱਕਰ ਨਹੀਂ।
ਬਿਲਕੁਲ ਸਾਰਾ ਹੀ ਚਵਾ ਦਿੰਨੇ ਆ। ਚਵਾਈ 1.5 ਮਿੰਟ ਦੀ ਆ ਸਾਰੀ, ਪੋਲੀ ਭੂ ਕਰ ਗਈ ਆ।
ਹਾਂ ਹਾਂ, ਕੋਈ ਚੱਕਰ ਹੀ ਨਹੀਂ। ਠੀਕ ਆ।
ਹਾਂ, ਜਿਹੜਾ ਹੋਊਗਾ ਉਦੋਂ ਵੀ ਲੀਟਰ ਘੱਟ ਦੇਵਾਂ ਦੱਸਾਂਗੇ ਅਗਲੇ ਨੂੰ।
ਹੁਣ ਆਈਡੀਆ ਕੋਈ ਲਾਈਏ?
ਆਈਡੀਆ 15 ਲੀਟਰ ਦਾ, ਪਰ 14 ਲੀਟਰ ਮੰਨ ਕੇ ਸੌਦਾ ਕਰ ਲੇ, ਝੱਗ ਮਾਰ ਮਾਰ ਕੇ ਜਿਵੇਂ ਅਗਲੀ ਦੀ ਤਸੱਲੀ ਹੁੰਦੀ ਹੈਗੀ ਆ, ਉਸ ਹਿਸਾਬ ਨਾਲ ਨਾਪ ਕੇ ਲੈ ਜੇ ਆਪਣੇ ਤੋਂ।
ਹਾਂ, ਦੁੱਧ 15 ਜਾਂ 14 ਮੰਨ ਕੇ ਤਾਂ ਜਿਹੜਾ ਮਰਜ਼ੀ ਐਨ ਆਪਦਾ
14 ਮੈਂ ਕਿਹਾ ਤਸੱਲੀਆਂ ਕਰ ਲੈ, 2 ਦਿਨ, 4 ਦਿਨ, 5 ਦਿਨ
ਜਦੋਂ ਤਸੱਲੀ ਹੋ ਗਈ ਤੇ ਉਦੋਂ ਲੈ ਜੇ।
ਉਦੋਂ ਲੈ ਜੇ।
ਓਕੇ, ਇਹਦੀ ਤੋਰ ਕਰਾਈਏ ਚੈੱਕ, ਫਿਰ ਆਪਾਂ ਛੱਡ ਗਏ ਬੱਚਾ ਇਹਦੇ ਥੱਲੇ। ਸੱਜਣੋ, ਦੁੱਧ 15 ਲੀਟਰ ਵਾਲੀ ਮੈਂਹ ਭਾਲਦੇ ਸੀ ਤਾਂ ਸੰਪਰਕ ਕਰ ਲਿਓ ਫੌਜੀ ਕੱਬਰ ਵੱਛੇ ਵਾਲੇ ਨਾਲ। ਵੇਖਿਓ ਲੇਵਾ ਭੰਡ ਫੌਜੀ ਸਾਹਿਬ, ਮੈਂ ਨਾ ਗਾੜੀ ਮੈਂਹ ਦੀ ਵੀ ਚੰਗੀ ਹੋਊ।
ਇੰਨੇ ਦੁੱਧ ਵਾਲੀ ਗਾੜੀ 3 ਲੀਟਰ ਦੇ ਲਗਭਗ ਗਾੜੀ ਆ
ਹਾਂ, ਮੈਂ ਵੇਖ ਲਿਆ ਲੇਵਾ ਗਾਂ ਨੂੰ ਕਰਮ ਵਾਲੀ ਦਾ। ਚੱਲ ਪੁੱਤ, ਵੜਦੀ ਫਿਰਦੀ ਕਿੱਧਰ ਆ?
ਕੱਟੀ ਕੋਲ ਜਾਂਦੀ ਹੈ।
ਹਾਂ, ਕੱਟੀ ਦਾ ਕਰਦੀ ਆ ਜਿਆਦੇ ਮੋਹ। ਵੇਖੋ ਜਾਤ ਕੁਆਲਿਟੀ ਚੈੱਕ ਕਰ ਲਓ, ਵੇਲ ਵਿਰਲਾਂ। ਤੇ ਬਾਕੀ ਫੌਜੀ ਸਾਹਿਬ ਕਹਿੰਦਾ ਵੀ ਦੁੱਧ ਤੁਹਾਨੂੰ ਮੈਂ ਹੁਣੇ ਹੀ ਮਨਾ ਕੇ ਦੇਵਾਂਗਾ, ਐ ਨਹੀਂ ਗੱਲ ਕੋਈ। ਦੁੱਧ ਕਹਿੰਦਾ 15 ਤੇ 14 ਮੰਨ ਕੇ ਤੁਸੀਂ ਸੌਦਾ ਕਰ ਲਿਓ। ਤੇ ਰੇਟ ਹੁਣ ਆਪਾਂ ਮਾੜਾ ਜਿਹਾ ਕਿਰਾਂ ਕਨਫਰਮ ਕਰ ਲਈਏ। ਫੌਜੀ ਸਾਹਿਬ ਕਿੰਨੇ ਦੀ? ਯੈਸ ਨੋ ਦੇ ਵਾਲਾ ਕੰਮ ਹੀ ਕਰ ਦਈਏ ਅੱਜ ਇਹਦਾ ਵੀ।
ਕੁਲਦੀਪ ਵੀਰ, ਜੇ ਦੁੱਧ ਵਾਲੇ ਹਿਸਾਬ ਦੇਖੀਏ ਫਿਰ ਤਾਂ ਬਹੁਤ ਪੈਸਿਆਂ ਦੀ ਮੱਝ ਆ, ਪਰ ਜੇ ਕੱਦ ਦਰਮਿਆਨਾ ਤੇ ਰੇਟ ਵੀ ਦਰਮਿਆਨਾ ਹੀ ਰੱਖਾਂਗੇ ਆਪਾਂ।
ਹਾਂ, ਠੀਕ ਆ। ਹਾਂ, ਕਿੰਨੇ ਦੀ ਦੇਈਏ? ਲੇਵਾ ਭਾਂਡਾ ਵਾਲਾ ਚੰਗਾ ਸੱਜਣੋ।
ਮੰਗਣ ਨੂੰ ਤਾਂ ਆਪਾਂ 95 ਮੰਗ ਲਈਏ ਇਹਦਾ।
90 ਦੇ 5, 95,000।
ਹਾਂਜੀ, ਹੁਣ ਤੁਸੀਂ ਦੱਸੋ, ਜਿੰਨਾ ਕਹੋਗੇ ਓਨਾ ਆਪਾਂ ਛੱਡ ਦਾਂਗੇ।
ਓਕੇ। ਨਹੀਂ, ਫਿਰ ਮੈਂ ਨਹੀਂ ਆਉਣਾ ਦਾ ਕੋ।
ਨਹੀਂ ਆ ਚੱਲ, 90 ਦੇ ਵਿੱਚੋਂ 1000 ਰੁਪਏ ਛੱਡ ਦਾਂਗੇ,
ਹਾਂ, 90 ਚੋਂ ਵੀ
90 ਚੋਂ 1000 ਛੱਡ ਦਾਂਗੇ, ਪੱਕੀ ਗੱਲ।
ਪੱਕੀ ਗੱਲ ਆ।
ਉਹਦੇ ਵਿੱਚੋਂ ਬਸ ਛੋੜ ਹੀ ਹੋਊ, ਉਹਦੇ ਬਾਅਦ ਕਸਾਈ ਵਾਲੇ ਪਾਸੇ ਨਾ ਅਗਲਾ ਪਵੇ।
ਹਾਂ, ਹੁਣ ਇਹ ਤਾਂ ਫਿਰ ਹਨਾ ਦੁੱਧ ਵੀ 15 ਲੀਟਰ ਆ।
ਹਾਂ, ਦੁੱਧ 15 ਲੀਟਰ ਆ, ਮੈਲੇ ਤੋਂ ਚੱਲ ਕੇ 2 ਲੀਟਰ ਹੋਰ ਵਧੂ ਹਜੇ।
ਕਿਆ ਬਾਤ ਆ ਫਿਰ ਤੇ 90 ਚ ਘਰੇ ਪਹੁੰਚਦੀ ਅਗਲੇ ਦੇ
ਲੇਟੀ ਦਾਣਾ ਜਦੋਂ ਪੈ ਗਿਆ ਨਾ, 90 ਦੇ ਵਿੱਚ ਘਰੇ ਪਹੁੰਚਦੀ ਆ।
ਹਨਾ।
ਨਹੀਂ ਤੇ 14-15 ਵਾਲੀ ਦਾ ਡੇਢ ਮੰਗਦਾ ਅਗਲਾ।
ਮੰਗਦਾ ਫੌਜੀ ਸਾਹਿਬ, ਕੋਈ ਸ਼ੱਕ ਨਹੀਂ, ਦੁੱਧ ਤੇ ਕਰਕੇ ਦਿੰਨੇ ਪਏ ਆ।
ਹਾਂ, ਦੁੱਧ ਤੇ ਕਰਕੇ ਦਿੰਨੇ ਪਏ ਆ।
ਵਾਕਿਆ ਹੀ ਓਕੇ ਰਿਪੋਰਟ। ਛੱਡੀਏ ਬੱਚਾ?
ਹਾਂਜੀ, ਬੱਚਾ ਛੱਡ ਦੋ।
ਲਓ ਸੱਜਣੋ, ਚਵਾਈ ਲਾਵਾਂਗੇ ਆਪਾਂ ਸ਼ੁਰੂ ਦੇ ਵਿੱਚ।
ਲੈ
ਇੰਨੇ ਦੁੱਧ ਵਾਲੀ ਜੇ ਫਿਰ ਮੈਂਹ ਲੱਭਦੇ ਆ ਨਾ ਤੇ ਸੰਪਰਕ ਕਰ ਲਿਓ।
ਲੈ।
ਦੁੱਧ ਬਾਕੀ ਇੱਕ ਗੱਲ ਇਹ ਵੀ ਆ ਵੀ ਉਹ ਦੱਸਿਆ ਜਾਂਦਾ ਹੁੰਦਾ ਜਿਹੜਾ ਭਾਂਡੇ ਚ ਆਉਂਦਾ ਇਸ ਘਰੇ, ਇਹ ਨਹੀਂ ਹੈਗਾ ਵੀ ਦੱਸਿਆ 15 ਤੇ ਨਿਕਲੂਗਾ 12। ਇਹ ਤੁਸੀਂ ਬੇਫਿਕਰ ਹੋ ਜਿਓ, ਗਰੰਟੀ ਵਾਲੀਆਂ ਗੱਲਾਂ ਬਾਤਾਂ ਹੁੰਦੀਆਂ, ਕਿਉਂਕਿ ਬਹੁਤ ਵੀਡੀਓ ਤੁਹਾਨੂੰ ਇਸ ਘਰੋਂ ਵਿਖਾਈਆਂ ਤੇ ਪ੍ਰਮਾਤਮਾ ਦੀ ਕਿਰਪਾ ਨਾਲ, ਮਾਲਕ ਦੀ ਕਿਰਪਾ ਨਾਲ ਚੜ੍ਹਦੀ ਕਲਾ ਹੀ ਰਹੀ ਆ, ਕੋਈ ਲਾਂਭੇ ਵਾਲੀ ਗੁੰਜਾਇਸ਼ ਨਹੀਂ ਛੱਡਦੇ। ਓਕੇ ਆ, ਆਜੋ ਸ਼ੁਰੂ ਚ ਚਵਾਈ ਲਾਉਣੇ ਆ। ਤੇ ਆਹ ਝੋਟੀ ਦਾ 85 ਤੇ ਉਹਦਾ 1000 ਘੱਟ 90, ਤੇ ਐਨ ਰੇਟ ਖਿੱਚ ਕੇ ਕਰਾਏ ਆ ਮੈਂ ਆਪਦੇ ਜਣੀ ਜਮਾਂ ਹੀ ਟਸ ਤੋਂ ਮਸ ਵਾਲੇ, ਤੇ ਫੇਰ ਵੀ ਨਾ ਮੇਰੇ ਵੀਰ ਕਹਿ ਦਿਓ ਵੀ ਰੇਟ ਜ਼ਿਆਦੇ ਆ। ਧੰਨਵਾਦ ਜੁੜਿਆ ਐਂਡ ਤੱਕ ਵੇਖਿਆ, ਤੇ ਆਜੋ ਸਟਾਰਟਿੰਗ ਦੇ ਵਿੱਚ ਆਪਾਂ ਚਵਾਈ ਵੇਖੀਏ।